ਮੀਡੀਆ ਦਾ ਜ਼ੋਰ ਲੱਗਾ ਪਿਆ, ਉਹ ਤੇ ਇਦਾਂ ਬਣਾ ਕੇ ਇਦਾਂ ਤਮਾਸ਼ਬੀਨ ਨਹੀਂ ਜਿਵੇਂ ਹੁੰਦੇ, ਤਾੜੀਆਂ ਮਾਰ ਮਾਰ ਕੇ ਕਹਿੰਦੇ ਆ, ਹੁਣ ਵੇਖਿਓ ਕਿਦਾਂ ਨਕਸ਼ੇ ਤੋਂ ਲੱਭਣਾ ਨਹੀਂ। ਯਾਰ, ਨਫ਼ਰਤ ਫੈਲਾ ਰਹੇ ਤੁਸੀਂ, ਇੰਨੀ ਜੈਲਸੀ ਤੁਹਾਨੂੰ, ਇੰਨਾ ਸਾੜਾ ਤੁਹਾਨੂੰ। ਹਾਂ, ਤੁਸੀਂ ਵੇਖੋ, ਹਕੀਕਤ ਵਿੱਚ ਲੜਾਈ ਲੱਗੇ ਨਾ ਲੱਗੇ, ਮੀਡੀਆ ਨੇ ਤਾਂ ਇਦਾਂ ਲਾਤੀ ਵੀ ਜਿਵੇਂ ਪਾਕਿਸਤਾਨ ਤੇ ਜਾ ਕੇ ਇਹਨਾਂ ਨੇ ਆਪਣਾ ਝੰਡਾ ਝੁਲਾ ਵੀ ਦਿੱਤਾ। ਤੁਸੀਂ ਵੇਖ ਹੀ ਰਹੇ ਹੋ ਕੱਲ੍ਹ ਦਾ ਕੀ ਬਣਿਆ ਪਿਆ, ਕਿੱਦਾਂ ਜ਼ੋਰ ਲੱਗਾ ਪਿਆ। ਬਸ ਵੀ ਆਰਮੀ, ਉਹ ਆਰਮੀ ਵਾਲੇ ਆਂਦੇ ਨੇ ਵੀ ਅਸੀਂ ਤੇ ਆਪਣੀ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਿੱਖ ਸਰਦਾਰ ਕਿਉਂ ਸਮਝਦਾਰ ਨੇ, ਸਿੱਖ ਸਰਦਾਰ ਕਿਉਂ ਅਕਲਮੰਦ ਨੇ, ਇਹ ਤੁਹਾਨੂੰ ਪਤਾ ਚੱਲ ਜਾਏਗਾ। ਤੇ ਬਹੁਤ ਜ਼ਿਆਦਾ ਲੋਕ ਮੰਨਦੇ ਵੀ ਨੇ ਕਿ ਸਿੱਖ ਸਰਦਾਰ ਨੇ ਆਪਣੀ ਜ਼ਹਾਨਤ ਦੇ ਨਾਲ ਜਿਸ ਤਰ੍ਹਾਂ ਇਸ ਜੰਗ ਨੂੰ ਦੇਖਿਆ ਸਿੱਖਾਂ ਨੇ, ਤੇ ਕਿਉਂਕਿ ਇੰਜ ਦੇ ਅਸੀਂ ਲੋਕ ਦੇਖੇ ਨੇ ਜਿਹੜੇ ਚਾਹ ਰਹੇ ਸੀ ਕਿ ਜੰਗਾਂ ਹੋਣ। ਕੁਛ ਇੰਜ ਦੇ ਪੱਤਰਕਾਰ ਸੀ ਜਿਹੜੇ ਪੇਡ ਪੱਤਰਕਾਰ ਸੀ, ਜਿਨ੍ਹਾਂ ਨੂੰ ਖਰੀਦਿਆ ਸੀ ਗੋਦੀ ਮੀਡੀਆ ਵੱਲੋਂ, ਉਹ ਬੈਠ ਕੇ ਤਾੜੀਆਂ ਮਾਰ ਮਾਰ ਕੇ ਕੰਜਰਾਂ ਦੀ ਤਰ੍ਹਾਂ ਕਹਿ ਰਹੇ ਸੀ ਕਿ ਪਾਕਿਸਤਾਨ ਤੇ ਹਮਲਾ ਹੋ ਗਿਆ, ਪਾਕਿਸਤਾਨ ਤੇ ਇੰਡੀਆ ਨੇ ਕਾਬਜ਼ ਹੋ ਗਿਆ, ਪਾਕਿਸਤਾਨ ਜਿਹੜੀ ਇੰਡੀਅਨ ਆਰਮੀ ਹੈ ਉਹ ਪਾਕਿਸਤਾਨ ਤੇ ਝੰਡਾ ਵੀ ਲਾ ਆਈ ਹੈ। ਇਹ ਭਾਈ ਸਰਬਜੀਤ ਸਿੰਘ ਖਾਲਸਾ ਦੱਸ ਰਹੇ ਨੇ ਕਿ ਜਿਸ ਤਰ੍ਹਾਂ ਇਹ ਚੀਜ਼ਾਂ ਹੋਈਆਂ, ਤੇ ਇੱਕ ਵਾਹਿਦ ਸਿੱਖ ਸਰਦਾਰ ਸੀ ਜਿਹੜੇ ਕਹਿ ਰਹੇ ਸੀ ਕਿ ਜੰਗ ਜਿਹੜੀ ਹੈ ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ। ਤੇ ਉਹ ਮੈਂ ਓਵਰਆਲ ਬਹੁਤ ਸਿੱਖਾਂ ਦਾ ਰਿਵਿਊ ਦੇਖਿਆ ਤੇ ਸਾਰਿਆਂ ਦਾ ਉਹੀ ਕਹਿਣਾ ਸੀ ਕਿ ਜੰਗ ਇਹ ਲੋਕ ਮਜ਼ਾਕ ਮਾਮੂਲੀ ਸਮਝ ਰਹੇ ਨੇ, ਜੰਗਾਂ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀਆਂ। ਕੀ ਕਹਿ ਰਹੇ ਸੀ ਭਾਈ ਸਰਬਜੀਤ ਸਿੰਘ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਹਾਂ, ਤੁਸੀਂ ਵੇਖੋ, ਹਕੀਕਤ ਵਿੱਚ ਲੜਾਈ ਲੱਗੇ ਨਾ ਲੱਗੇ, ਮੀਡੀਆ ਨੇ ਤਾਂ ਇਦਾਂ ਲਾਤੀ ਵੀ ਜਿਵੇਂ ਪਾਕਿਸਤਾਨ ਤੇ ਜਾ ਕੇ ਇਹਨਾਂ ਨੇ ਆਪਣਾ ਝੰਡਾ ਝੁਲਾ ਵੀ ਦਿੱਤਾ। ਤੁਸੀਂ ਵੇਖ ਹੀ ਰਹੇ ਹੋ ਕੱਲ੍ਹ ਦਾ ਕੀ ਬਣਿਆ ਪਿਆ, ਕਿੱਦਾਂ ਜ਼ੋਰ ਲੱਗਾ ਪਿਆ। ਬਸ ਵੀ ਆਰਮੀ, ਉਹ ਆਰਮੀ ਵਾਲੇ ਆਂਦੇ ਨੇ ਵੀ ਅਸੀਂ ਤੇ ਆਪਣੀ ਜਗ੍ਹਾ ਤੇ ਬੈਠੇ ਹਾਂ, ਸਾਨੂੰ ਉਧਰ ਵੀ ਭੇਜ ਆਏ ਆ। ਸਮਾਜ ਵਿੱਚ ਜੋ ਹਕੀਕਤ ਹੁੰਦੀ, ਅਫਵਾਹਾਂ ਕਿੱਦਾਂ ਫੈਲਦੀਆਂ ਨੇ, ਕਿੱਦਾਂ ਭੈ ਭੀਤ ਕੀਤਾ ਪਿਆ, ਕਿੱਦਾਂ ਲਾਈਟਾਂ ਬੰਦ ਕਰ ਦਿਓ ਜੀ, ਕਰ ਦਿਓ ਲਾਈਟਾਂ ਬੰਦ। ਗੋਲਾ ਸੁੱਟਣ ਲੱਗਿਆ ਲਾਈਟ ਥੋੜ੍ਹਾ ਵੇਖਣੀ ਉਹਨਾਂ ਨੇ। ਕਮਾਲ ਦੀ ਗੱਲ ਹੈ, ਤੁਸੀਂ ਪਲੇਨ ਵਿੱਚ ਸਫ਼ਰ ਕਰਦੇ ਹੋ, ਪਲੇਨ ਵਿੱਚ ਤਾਂ ਮੈਪ, ਪੂਰਾ ਮੈਪ ਹੁੰਦਾ, ਪਤਾ ਹੁੰਦਾ ਵੀ ਕਿਹੜੀ ਕੰਟਰੀ ਤੋਂ ਦੀ ਤੁਹਾਡਾ ਪਲੇਨ ਉੱਡ ਰਿਹਾ। ਆਰਮੀ ਦਾ ਇਹ ਤੋਂ ਵੀ ਐਡਵਾਂਸ ਹੈ, ਪਰ ਅਗਲਿਆਂ ਨੂੰ ਤੁਹਾਨੂੰ ਭੈ ਭੀਤ ਕਰਨਾ ਨਾ, ਅਗਲਿਆਂ ਨੇ ਆਪਣੀ ਆਪਣੇ ਪੈਰ ਜੋ ਜਮਾਉਣੇ ਆ ਸਟੇਟ ਵਿੱਚ। ਬਿਹਾਰ ਦੀ ਇਲੈਕਸ਼ਨ ਹੈ, ਪੜ੍ਹਿਆ ਲਿਖਿਆ ਵਰਗ ਤੇ ਚਲੋ ਸਮਝ ਰਿਹਾ, ਪਰ ਕਈ ਬਹੁਤੇ ਉਸੇ ਵਹਿਣ 'ਚ ਹੀ ਵਹਿ ਜਾਂਦੇ ਆ। ਅਗਲਿਆਂ ਇਲੈਕਸ਼ਨ ਜਿੱਤਣੀ ਬਹੁਤ ਕੁਝ ਹੁੰਦਾ ਹੈ। ਇੱਥੇ ਸ਼ਕਤੀਮਾਨ ਹੀ ਗੰਗਾ ਧਾਰ ਹੈ, ਅਜੇ ਤੱਕ ਲੋਕਾਂ ਨੂੰ ਸਮਝ ਨਹੀਂ ਆਈ ਵੀ ਇੱਥੇ ਸਾਰੀ ਖੇਡ ਮਿਲੀ ਭੁਗਤ, ਜਿਵੇਂ ਪੋਲੀਟੀਕਲ ਲੋਕ ਨਹੀਂ ਕਰਦੇ ਜਦੋਂ ਸਟੇਜਾਂ ਤੇ ਇੱਕ ਦੂਜੇ ਦੇ ਵਿਰੁੱਧ ਬੋਲਦੇ ਆ, ਆਪਾਂ ਭੋਲੇ ਲੋਕਾਂ ਨੇ ਵੇਖਿਆ ਸਾਡੇ ਲੀਡਰ ਨੇ ਤੁਹਾਡੇ ਫੱਟੇ ਚੱਕਤੇ। ਉਹ ਸਟੇਜ ਤੋਂ ਉਤਰ ਕੇ ਦੂਜੇ ਨੂੰ ਫੋਨ ਲਾ ਕੇ ਕਹਿੰਦੇ, ਮੈਂ ਤੇਰੇ ਬਾਰੇ ਜ਼ਿਆਦਾ ਤਾਂ ਨਹੀਂ ਬੋਲਤਾ? ਕਹਿੰਦਾ, ਹੋਰ ਚੱਕ ਕੇ ਰੱਖਣਾ ਸੀ ਕੰਮ ਥੋੜ੍ਹਾ, ਤੂੰ ਘੱਟ ਬੋਲਿਆ ਮੇਰੇ ਬਾਰੇ। ਤੇ ਸਾਡੇ ਪਿੰਡਾਂ ਵਾਲਿਆਂ ਨੇ ਪਿੰਡਾਂ 'ਚ ਲੜਾਈਆਂ ਪਾਈਆਂ ਹੁੰਦੀਆਂ, ਤੂੰ ਉਹਦੇ ਧੀ ਪੁੱਤ ਦੇ ਵਿਆਹ ਤੇ ਨਹੀਂ ਗਿਆ? ਕਹਿੰਦਾ, ਸਾਡੀ ਉਹ ਪਾਰਟੀ ਦਾ ਬੰਦਾ ਹੀ ਨਹੀਂ ਹੈਗਾ।
ਪੰਜਾਬ ਦੇ ਪੋਲੀਟੀਕਲ ਲੋਕਾਂ ਨੇ ਆਪਣੇ ਧੀਆਂ ਪੁੱਤਾਂ ਦੇ ਰਿਸ਼ਤੇ ਕੀਤੇ ਉਹਨਾਂ ਦੇ ਘਰਾਂ 'ਚ ਜਿਹੜੇ ਵਿਰੋਧੀ ਧਿਰ ਦਾ ਨੇਤਾ ਵਾ। ਸਾਡੇ ਪਿੰਡਾਂ 'ਚ ਲੋਕਾਂ ਨੇ ਜੰਮਣਾ ਮਰਨਾ ਵੀ ਛੱਡ ਦਿੱਤਾ। ਦੇਸ਼ਾਂ 'ਚ ਵੀ ਇਦਾਂ ਹੁੰਦਾ ਪਿਆਰਿਓ। ਇੱਥੇ ਗੁਰਦੁਆਰਿਆਂ ਨੂੰ ਟਾਰਗੇਟ ਬਣਾ ਕੇ ਪੇਸ਼ ਕੀਤਾ ਵੀ ਗੁਰਦੁਆਰੇ ਟਾਰਗੇਟ ਹੈ। ਇੱਥੇ ਤੇ ਧਾਰਮਿਕ ਸਥਾਨ ਮੰਦਿਰ ਵੀ ਬਹੁਤ ਹੈਗੇ ਆ। ਜੇ ਦਰਬਾਰ ਸਾਹਿਬ ਹੈਗਾ ਤਾਂ ਦੁਰਗਿਆਣਾ ਮੰਦਿਰ ਵੀ ਤੇ ਉੱਥੇ ਹੀ ਆ ਨਾ। ਪਰ ਅਗਲੇ ਤੁਹਾਨੂੰ ਨੂੰ ਅਹਿਸਾਸ ਕਰਾਉਣਾ ਸੀ ਇਸ ਬੰਨੇ ਆਪਣਾ, ਜੇ ਇੰਨਾ ਕੁਝ ਅਸੀਂ ਆਪਣਾ ਵਰਤਦੇ ਹੁੰਦੇ ਤੇ ਫਿਰ ਗੱਲ ਕਿੱਥੇ ਸੀ ਪਿਆਰੇ। ਅਸੀਂ ਤੇ ਉੱਥੇ ਹੀ ਅਜੇ ਤੁਰੇ ਫਿਰਦੇ ਹਾਂ। ਤਾਂ ਠੀਕ ਹੈ, ਚਲੋ ਚੰਗਾ ਗੱਲ ਆ, ਲਾਈਟਾਂ ਬੰਦ ਕਰ ਦਿਓ। ਮੈਂ ਤਾਂ ਕਿਹਾ ਵੀ ਗੋਲੇ ਨਾਲ ਮਰੀਏ ਨਾ ਮਰੀਏ, ਗਰਮੀ ਨਾਲ ਭਾਵੇਂ ਮਰ ਜਾਈਏ, ਜੇ ਹਿਸਾਬ ਨਾਲ ਰਾਤ ਨੂੰ ਲਾਈਟਾਂ ਬੰਦ ਕਰ ਰਹੇ ਆ। ਵੀ ਜੇ ਇਨਵੇਟਰ ਕਿਸੇ ਦਾ ਨਾ ਚੱਲਦਾ ਹੋਇਆ, ਸਾਹ ਘੁੱਟ ਕੇ ਉੱਦਾਂ ਹੀ ਤਬਾਹੀ ਕੱਢਦੀ, ਕੋਵਿਡ ਵਾਲਾ ਮਾਹੌਲ ਬਣਾਤਾ ਬੰਦੇ ਦਾ, ਉੱਦਾਂ ਹੀ ਤਬਾਹੀ। ਹਾਰਟ ਦਾ ਮਰੀਜ਼ ਬੰਦਾ ਉੱਦਾਂ ਹੀ ਡਰੀ ਜਾਂਦਾ ਵੀ ਗੋਲਾ ਡਿੱਗ ਪਿਆ। ਆ ਕੋਟਕਪੂਰੇ ਦੀ ਖਬਰ ਆ ਰਹੀ ਸੀ ਵੀ ਉੱਥੇ ਜੀ ਰਾਤ ਧਮਾਕਾ ਹੋਇਆ। ਉਹ ਹਾਰ ਕੇ ਵੀਰ ਨੇ, ਗੁਰਿੰਦਰ ਸਿੰਘ ਵੀਰ ਹੈ ਸਪੋਕਸਮੈਨ ਦਾ ਪੱਤਰਕਾਰ, ਉਹਨੇ ਲਿਖ ਕੇ ਪਾਇਆ, ਆਂਦਾ ਡਰੋ ਨਾ, ਟਰੱਕ ਦਾ ਟਾਇਰ ਫਟਿਆ। ਸਮਝ ਆਈ? ਤਾਂ ਹੁੰਦੀਆਂ ਨੇ ਕੁਝ ਗੱਲਾਂ, ਮੈਂ ਨਹੀਂ ਆਂਦਾ ਸਾਰੀਆਂ ਨਹੀਂ ਹੈਗੀਆਂ, ਪਰ ਪਰ ਕੁਝ ਅਫਵਾਹਾਂ, ਮੀਡੀਆ ਦਾ ਜ਼ੋਰ ਲੱਗਾ ਪਿਆ, ਉਹ ਤੇ ਇਦਾਂ ਬਣਾ ਕੇ ਇਦਾਂ ਤਮਾਸ਼ਬੀਨ ਨਹੀਂ ਜਿਵੇਂ ਹੁੰਦੇ, ਤਾੜੀਆਂ ਮਾਰ ਮਾਰ ਕੇ ਕਹਿੰਦੇ ਆ ਹੁਣ ਵੇਖਿਓ ਕਿੱਦਾਂ ਨਕਸ਼ੇ ਤੋਂ ਲੱਭਣਾ ਨਹੀਂ। ਯਾਰ ਨਫ਼ਰਤ ਫੈਲਾ ਰਹੇ ਤੁਸੀਂ, ਇੰਨੀ ਜੈਲਸੀ ਤੁਹਾਨੂੰ, ਇੰਨਾ ਸਾੜਾ ਤੁਹਾਨੂੰ, ਤੇ ਇੰਨੀ ਗੱਲ ਹੈ ਤੇ ਆ ਭੇਜੋ ਹਾਂ ਜਿਹੜੇ ਆ ਜਿਹੜੇ ਜ਼ਿਆਦਾ ਰੌਲਾ ਪਾ ਰਹੇ ਮੀਡੀਆ, ਸੋਸ਼ਲ ਮੀਡੀਆ ਤੇ ਪੋਸਟਾਂ ਬਣਾ ਬਣਾ ਕੇ ਨਹੀਂ ਪਾ ਰਹੇ, ਇਹਨਾਂ ਨੂੰ ਭੇਜੋ ਹਾਂ ਬਾਰਡਰ ਤੇ ਭਲਾ, ਨਾਲੇ ਸਵਾਦ ਆਜੂ, ਪਤਾ ਲੱਗ ਜੂ ਕੀ ਹੁੰਦਾ ਉੱਥੇ। ਬੜਾ ਸ਼ੌਂਕ ਹੈ ਸਾਨੂੰ ਬੰਬ ਚੱਲਦਾ ਵੇਖਣ ਦਾ। ਜਿਨ੍ਹਾਂ ਕੰਟਰੀਆਂ 'ਚ ਇੱਕ ਵਾਰ ਪਰਮਾਣੂ ਚੱਲਿਆ, ਪੁੱਛ ਕੇ ਵੇਖੋ ਅਜੇ ਤੱਕ ਉਹ ਵਾਪਸ ਉੱਥੇ ਪਹੁੰਚ ਨਹੀਂ ਸਕੇ। ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇੱਕ ਇੱਕ ਲਾਸ਼ ਆਉਂਦੀ ਨਾ, ਪੁੱਛ ਕੇ ਵੇਖੋ ਮਾਵਾਂ ਨੂੰ, ਮਾਵਾਂ ਦੇ ਦਿਲ ਤੇ ਕੀ ਬੀਤਦੀ ਹੈ। ਅਗਲਿਆਂ ਨੇ ਪੈਸੇ ਨੂੰ ਚੱਟਣਾ ਹੈ। ਤੁਸੀਂ ਚਾਰ ਕਰੋੜ ਵੀ ਦੇ ਦੋਗੇ, ਜਿਹਦਾ ਜਵਾਨ ਪੁੱਤ ਚਲਾ ਗਿਆ ਤਿਰੰਗੇ 'ਚ ਲਪੇਟ ਕੇ, ਉਹਨੇ ਪੈਸੇ ਨੂੰ ਕਰਨਾ ਜਿਹੜਾ ਜਿਹੜਾ ਪੁੱਤ ਨੇ ਆਣ ਕੇ ਉਹਦੇ ਲਾਗੇ ਦੁੱਖ ਸੁੱਖ ਫੋਲਣਾ ਸੀ। ਸਭ ਕੁਝ ਪੈਸਾ ਤੇ ਨਹੀਂ ਹੁੰਦਾ, ਪਰ ਇਸ ਖੇਡ ਨੂੰ ਕੌਣ ਸਮਝੇਗਾ ਜੀ? ਕਈਆਂ ਨੂੰ ਚਾਅ ਚੜਿਆ ਪਿਆ ਵੀ ਆਹ ਹੋ ਜਾਏਗਾ, ਆਹ ਹੋ ਜਾਏ, ਇੱਦਾਂ ਹੋ ਜਾਣਾ ਤੇ ਅਸੀਂ ਇੱਦਾਂ ਕਰ ਦੇਣਾ। ਹੁਣ ਉਧਰ ਵੀ ਆਪਣੇ ਤੇ ਇੱਧਰ ਵੀ ਆਪਣੇ। ਬਾਬਾ ਵੀਰ ਸਿੰਘ ਦੇ ਇਸ ਦਿਨ ਤੋਂ ਆਪਾਂ ਇਹ ਸਿੱਖ ਲਈਏ, ਸਾਡਾ ਨਨਕਾਣਾ ਸਾਹਿਬ ਉੱਥੇ ਹੈ, ਸਾਡੇ ਧਾਰਮਿਕ ਸਥਾਨ ਉੱਥੇ ਆ, ਅਗਲੇ ਬੰਨੇ ਵੀ ਸਾਡੇ ਆਪਣੇ ਭਰਾ ਵਾ, ਉਹ ਤੇ ਸਾਡੇ ਤੋਂ ਵੱਧ ਪਿਆਰ ਕਰਦੇ ਇੱਕ ਦੂਜੇ ਨਾਲ, ਪਰ ਨਫ਼ਰਤ ਫੈਲਾਈ। ਸਾਡੀ ਦੁਸ਼ਮਣੀ ਤੇ ਹਿੰਦੂ ਵੀਰਾਂ ਨਾਲ ਵੀ ਹੈ ਨਹੀਂ ਗੀ, ਹੈਗੀ ਹੈ ਕੋਈ? ਕੋਈ ਸਾਨੂੰ ਇਹ ਦੱਸੇ ਜੇ ਅਸੀਂ ਕਿਸੇ ਦੇ ਦੁਸ਼ਮਣ ਅਸੀਂ ਤੇ ਸਭ ਦਾ ਭਲਾ ਮਨਾਉਣ ਵਾਲੇ ਆ, ਪਰ ਸਾਨੂੰ ਅਗਲੇ ਇਦਾਂ ਬਣਾ ਕੇ ਪੇਸ਼ ਕਰਦੇ ਜਿਵੇਂ ਸਾਡਾ ਇੱਕ ਦੇਸ਼ ਦੁਸ਼ਮਣ ਹੈ, ਦੂਜਾ ਸਾਡਾ ਦੇਸ਼ ਸਾਡੇ ਨਾਲ ਪਿਆਰ ਕਰਦਾ। ਕਾਸ਼ ਕਿਤੇ ਇਹਨਾਂ ਨੇ ਗੁਰੂ ਕੋਲੋਂ ਇਹ ਵਿਚਾਰਧਾਰਾ ਸਿੱਖੀ ਹੁੰਦੀ ਕਿ ਗੁਰੂ ਨੇ ਸਾਨੂੰ ਸਭ ਨਾਲ ਪਿਆਰ ਕਰਨਾ ਸਿਖਾਇਆ। ਸਾਡੇ ਗੁਰੂ ਪਾਤਸ਼ਾਹ ਜੀ ਕਿਸੇ ਨਾਲ ਦੁਸ਼ਮਣੀ ਨਹੀਂ ਕਰਦੇ, ਕਿਸੇ ਨਾਲ ਵੈਰ ਨਹੀਂ ਕਰਦੇ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ। ਸਾਡੇ ਸਤਿਗੁਰ ਨੇ ਹਰ ਇੱਕ ਨੂੰ ਭਲਾ ਮੰਗਣਾ, ਹਰ ਇੱਕ ਦਾ ਪਰਉਪਕਾਰ ਕਰਨਾ ਸਾਨੂੰ ਸਾਡੇ ਗੁਰੂ ਪਾਤਸ਼ਾਹ ਨੇ ਸਿਖਾਇਆ। ਸਾਡੇ ਤਾਂ ਇੱਥੇ ਦੁਸ਼ਮਣ ਵੀ ਆ ਜਾਏ ਤੇ ਉਹਦੇ ਵਾਸਤੇ ਵੀ ਲੰਗਰ ਦਾ ਪ੍ਰਬੰਧ ਹੈ। ਇਹ ਗੱਲਾਂ ਕੋਈ ਐਵੇਂ ਇਹ ਕਿਰਦਾਰ ਚੋਂ ਨਿਕਲਦੀਆਂ ਨੇ। ਆ ਕਿਸਾਨੀ ਅੰਦੋਲਨ ਸੀ ਨਾ, ਜਿਹੜੇ ਪੁਲਿਸ ਵਾਲੇ ਫੌਜ ਵਾਲੇ ਲਾਠੀ ਚਾਰਜ ਕਰਦੇ ਸੀ ਨਾ, ਅੱਧੇ ਘੰਟੇ ਬਾਅਦ ਉਹ ਕਿਸਾਨਾਂ ਦੇ ਲੰਗਰ ਚ ਆਣ ਕੇ ਪ੍ਰਸ਼ਾਦਾ ਛਕ ਰਹੇ ਹੁੰਦੇ ਸੀ।
ਉਹਨਾਂ ਨੂੰ ਪਤਾ ਹੁੰਦਾ ਸੀ ਵੀ ਲੰਗਰ ਛਕਣ ਲੱਗੇ ਇਹਨਾਂ ਨੇ ਸਾਨੂੰ ਕੁਝ ਨਹੀਂ ਕਹਿਣਾ। ਇਹ ਕਿਰਦਾਰ ਦੀਆਂ ਗੱਲਾਂ, ਇੱਕ ਕਰੈਕਟਰ ਦੀਆਂ ਗੱਲਾਂ ਨੇ। ਜੇ ਬਾਬਾ ਵੀਰ ਸਿੰਘ ਨੂੰ ਪਤਾ ਸੀ ਕਿ ਜਿਹੜੇ ਵਿਰੋਧੀ ਸਾਡੇ ਉੱਤੇ ਚੜ੍ਹ ਕੇ ਆ ਰਹੇ ਆ, ਇਹਨਾਂ ਨੇ ਬਾਅਦ ਵਿੱਚ ਹੈਗੇ ਸਾਡੇ ਆਪਣੇ ਹੀ ਆ, ਦੁਸ਼ਮਣ ਦੇ ਹੱਥ ਹੱਥਾਂ 'ਚ ਵਰਤ ਗਏ, ਕਿਉਂਕਿ ਲਾਲਚ ਸੀ ਨਾ। ਹੀਰਾ ਸਿੰਘ ਜਿਹੜਾ ਡੋਗਰਾ ਸੀ, ਉਹਦੇ ਕੋਲ ਸਾਡੇ ਉਹ 'ਚ ਜਿਹੜੇ ਕੁਝ ਥੋੜ੍ਹੇ ਥੋੜ੍ਹੇ ਲਾਲਚਾਂ ਕਰਕੇ ਸਰਦਾਰ ਉਹਦੇ ਨਾਲ ਜਾ ਕੇ ਰਲ ਗਏ। ਉਹ ਬਾਬਾ ਵੀਰ ਸਿੰਘ ਤੇ ਆਪਣਾ ਦੁਸ਼ਮਣ ਸਮਝਦੇ ਸੀ ਵੀ ਇਹ ਸਾਡਾ ਦੁਸ਼ਮਣ ਹੈ, ਸਾਡਾ ਵਿਰੋਧੀ ਹੈ। ਉਹ ਚੜ੍ਹ ਕੇ ਆ ਕੇ ਪਤਾ ਲੱਗ ਗਿਆ ਵੀ ਲਾਹੌਰ ਤੋਂ ਫੌਜਾਂ ਤਿਆਰ ਬਰ ਤਿਆਰ ਹੋ ਗਈਆਂ। ਬਾਬਾ ਵੀਰ ਸਿੰਘ ਨੇ ਆਪਣੀਆਂ ਨਿਕਟਵਰਤੀਆਂ ਨੂੰ ਇੱਕ ਸਬਕ ਸਿਖਾਤਾ ਵੀ ਤੁਸੀਂ ਕਿਸੇ ਨੇ ਹੱਥ ਨਹੀਂ ਚੱਕਣਾ, ਕਿਸੇ ਨੇ ਵਾਰ ਨਹੀਂ ਕਰਨਾ। ਨਰੰਗਾਬਾਦ ਬਾਬਾ ਜੀ ਦਾ ਆਪਣਾ ਸਥਾਨ ਸੀ, ਉੱਥੇ ਦੋ ਦੋ ਢਾਈ ਢਾਈ ਤਿੰਨ ਤਿੰਨ ਹਜ਼ਾਰ ਸੰਗਤ ਡੇਲੀ, ਕਿਉਂਕਿ ਇਹ ਮੇਨ ਰਸਤਾ ਸੀ ਲਾਹੌਰ ਤੋਂ ਦਿੱਲੀ ਨੂੰ ਜਾਣ ਵਾਲਾ, ਆਏ ਗਏ ਪ੍ਰਸ਼ਾਦਾ ਛਕਦੇ ਸੀ। ਅੱਛਾ, ਜਦੋਂ ਆਪਾਂ ਤਵਾਰੀਖ ਦੇ ਪੰਨਿਆਂ ਚੋਂ ਪੜ੍ਹਦੇ ਹਾਂ, ਉਸੇ ਸਮੇਂ ਦੇ ਦੌਰਾਨ ਹੀ ਲਗਭਗ ਤੇਤੀ ਦੇ ਲਾਗੇ ਛਾਗੇ ਦੀ ਗੱਲ ਹੈ, ਅਠਾਰਾਂ ਸੌ ਤੇਤੀ ਦੇ ਲਾਗੇ ਛਾਗੇ ਹੈਜੇ ਦੀ ਬਿਮਾਰੀ ਫੈਲ ਗਈ ਇਸ ਤਰਨਤਾਰਨ ਦੇ ਇਲਾਕੇ ਦੇ ਵਿੱਚ। ਜਿਵੇਂ ਕੋਵਿਡ ਦੇ ਵਿੱਚ ਨਹੀਂ ਆਮ ਲੋਕ ਡਰਦੇ ਸੀ ਤੇ ਗੁਰਦੁਆਰਿਆਂ ਚੋਂ ਲੰਗਰ ਬਣ ਬਣ ਕੇ ਲੋਕਾਂ ਦੇ ਘਰਾਂ 'ਚ ਗਿਆ। ਅਮਰੀਕਾ ਵਰਗੀਆਂ ਕੰਟਰੀਆਂ 'ਚ ਗੁਰਦੁਆਰਿਆਂ 'ਚੋਂ ਲੰਗਰ ਤਿਆਰ ਹੋ ਹੋ ਕੇ ਜਾਂਦਾ ਰਿਹਾ। ਤੇ ਉਸ ਸਮੇਂ ਓਬਾਮਾ ਸੀ, ਉਹਨੇ ਕਿਹਾ ਸੀ ਮੈਂ ਚਾਹੁੰਦਾ ਵੀ ਇੱਦਾਂ ਦੇ ਧਾਰਮਿਕ ਸੰਸਥਾਵਾਂ ਹਰ ਸ਼ਹਿਰ ਵਿੱਚ ਕਈ ਕਈ ਹੋਣੀਆਂ ਚਾਹੀਦੀਆਂ, ਵੀ ਲੰਗਰ ਦੀ ਅਹਿਮੀਅਤ ਦਾ ਪਤਾ ਲੱਗਾ ਨਾ ਜਿਹਨੂੰ ਸੱਚੀ ਲੰਗਰ ਦੀ ਜ਼ਰੂਰਤ ਹੈ। ਜਦੋਂ ਪਲੇਗ ਦੀ ਬਿਮਾਰੀ ਫੈਲੀ ਤੇ ਬਾਬਾ ਜੀ ਨੇ ਇਲਾਕੇ ਵਿੱਚ ਬਹੁਤ ਲੋਕਾਂ ਦੀ ਹੈਲਪ ਕੀਤੀ, ਮਦਦ ਕੀਤੀ। ਇਹ ਖਬਰ ਪਹੁੰਚੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੱਕ, ਬਾਦਸ਼ਾਹ ਸੀ ਦੇਸ਼ ਦਾ ਉਹ, ਕਿ ਸਾਡੇ ਰਾਜ ਭਾਗ ਦੇ ਵਿੱਚ ਇੱਦਾਂ ਦੇ ਪਰਉਪਕਾਰੀ ਵੀ ਹੈਗੇ ਆ ਜਿਹੜੇ ਬਿਮਾਰੀ ਵੇਲੇ ਕਿਸੇ ਦਾ ਭਲਾ ਕਰਦੇ ਆ, ਲੋੜਵੰਦਾਂ ਦੀ ਹੈਲਪ ਕਰਦੇ ਆ। ਤੇ ਉਹਨੇ ਸੁਨੇਹਾ ਪਹੁੰਚਾਇਆ ਕਿ ਮੈਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਣਾ। ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਦੇਸ਼ ਦਾ ਬਾਦਸ਼ਾਹ ਬਾਬਾ ਵੀਰ ਸਿੰਘ ਜੀ ਨੂੰ ਮਿਲਣ ਵਾਸਤੇ, ਉਹਦੇ ਦਰਸ਼ਨ ਕਰਨ ਵਾਸਤੇ ਆਉਣ ਲੱਗਾ। ਤੇ ਬਾਬਾ ਜੀ ਨੂੰ ਜਦੋਂ ਖਬਰ ਮਿਲੀ, ਉਹਨਾਂ ਆਖਿਆ ਵੀ ਇੱਕ ਸ਼ਰਤ ਹੈ, ਇੱਕ ਤੇ ਉਹ ਇਹ ਵਿਚਾਰ ਲੈ ਕੇ ਨਾ ਆਵੇ ਕਿ ਮੈਂ ਦੇਸ਼ ਦਾ ਬਾਦਸ਼ਾਹ, ਪਹਿਲਾਂ ਤੇ ਉਹਨੂੰ ਆਣ ਕੇ ਇੱਥੇ ਗੁਰੂ ਦੇ ਦਰਸ਼ਨ ਕਰਨੇ ਪੈਣਗੇ, ਦੂਜਾ ਸੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕਣਾ ਪਵੇਗਾ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਬਿਲਕੁਲ ਜੀ, ਮੈਂ ਐਸੇ ਪਰਉਪਕਾਰੀ ਨੇਕ ਰੂਹ ਦੇ ਦਰਸ਼ਨ ਕਰਨ ਵਾਸਤੇ ਇਹ ਸਾਰਾ ਕੁਝ ਮੰਨਣ ਲਈ ਤਿਆਰ ਹਾਂ। ਤੇ ਤੀਜਾ ਸ਼ਬਦ ਸੀ ਕਿ ਅਸੀਂ ਤੁਹਾਡੇ ਸਰਕਾਰੀ ਖਜ਼ਾਨੇ ਵਿੱਚੋਂ ਕੋਈ ਗੁਰੂ ਦੇ ਲੰਗਰ ਵਾਸਤੇ ਨਿੱਜੀ ਦੌਲਤ ਨਹੀਂ ਲੈਣੀ, ਨਹੀਂ ਤੇ ਕੱਲ੍ਹ ਨੂੰ ਇਹ ਲੰਗਰ ਸਰਕਾਰ ਦਾ ਵੱਜਣ ਲੱਗ ਪਵੇਗਾ। ਇਹ ਲੰਗਰ ਸੰਗਤ ਦਾ, ਇਹ 'ਚ ਕਿਸੇ ਨੇ ਸੌ ਵੀ ਪਾਉਣਾ, ਦੋ ਵੀ ਪਾਉਣੇ, ਤਿੰਨ ਵੀ ਪਾਉਣੇ। ਜੇ ਗੁਰੂ ਅਮਰਦਾਸ ਮਹਾਰਾਜ ਅਕਬਰ ਬਾਦਸ਼ਾਹ ਨੂੰ ਜਵਾਬ ਦਿੰਦੇ ਆ ਨਾ, ਉਹ ਸਿੱਖਿਆ ਵਿੱਚੋਂ ਅੱਜ ਬਾਬਾ ਵੀਰ ਸਿੰਘ ਜੀ ਨੇ ਸ਼ੇਰੇ ਪੰਜਾਬ ਨੂੰ ਇਹੋ ਜਵਾਬ ਦਿੱਤਾ ਵੀ ਕੱਲ੍ਹ ਨੂੰ ਤੁਸੀਂ ਆਪਣੇ ਰਾਜ ਭਾਗ ਦੇ ਵਿੱਚੋਂ ਕੋਈ ਜਾਇਦਾਦ ਦਿਓਗੇ ਤੇ ਇਹ ਲੰਗਰ ਸ਼ੇਰੇ ਪੰਜਾਬ ਦਾ ਵੱਜੇਗਾ, ਇਹ ਲੰਗਰ ਗੁਰੂ ਦਾ ਰਹਿਣਾ ਚਾਹੀਦਾ ਹੈ।
ਮਤਲਬ ਉਸ ਵਕਤ ਤੇ ਅਕਬਰ ਬਾਦਸ਼ਾਹ ਸੀ, ਆਪਾਂ ਕਵਾਂਗੇ ਚਲੋ ਵਿਰੋਧੀ ਸੀ ਜੀ, ਗੁਰੂ ਅਮਰਦਾਸ ਨੇ ਮਨਾ ਕਰ ਦਿੱਤਾ। ਤੇ ਗੁਰੂ ਅਮਰਦਾਸ ਜੀ ਦੀ ਉਸ ਸਿੱਖਿਆ ਵਿੱਚੋਂ ਅੱਜ ਬਾਬਾ ਜੀ ਨੇ ਇਹ ਸਿੱਖਿਆ ਲੈ ਲਈ ਕਿ ਰਾਜ ਭਾਗ ਕਿਸੇ ਦਾ ਵੀ ਹੋਵੇ, ਇਹ ਲੰਗਰ ਕਿਸੇ ਇੱਕ ਦਾ ਨਹੀਂ ਹੋ ਸਕਦਾ। ਜਦੋਂ ਕੋਈ ਇੱਕ ਬੰਦਾ ਕਹੂਗਾ ਨਾ ਮੇਰੇ ਵੱਲੋਂ ਚੱਲਣਾ, ਤੇ ਫਿਰ ਉਹ ਲੰਗਰ ਉਹਦਾ ਹੀ ਹੋ ਜਾਣਾ ਵਾ, ਫਿਰ ਲੰਗਰ ਸੰਗਤ ਦਾ ਨਹੀਂ ਹੋਣਾ। ਇੱਥੇ ਰਿਕਸ਼ੇ ਚਲਾਉਣ ਵਾਲੇ ਦੇ ਵੀ ਦੋ ਰੁਪਈਏ ਪੈਣੇ ਚਾਹੀਦੇ ਆ। ਇੱਥੇ ਕੋਈ ਦਿਹਾੜੀ ਕਰਕੇ ਆਇਆ ਬੰਦਾ, ਉਹ ਕਹੂਗਾ ਮੈਂ ਵੀ ਦਸ ਰੁਪਈਏ ਪਾਉਣੇ ਆ, ਉਹਨੂੰ ਵੀ ਮਾਣ ਹੋਵੇ ਕਿ ਮੈਂ ਵੀ ਆਪਣੇ ਵੱਲੋਂ ਸਰਦਾ ਬਣਦਾ ਪਾਇਆ। ਕਿਸੇ ਨੇ ਆਟਾ ਪਾਤਾ, ਕਿਸੇ ਨੇ ਚੌਲ ਪਾਤੇ, ਕਿਸੇ ਨੇ ਦਾਲ ਪਾਤੀ। ਕੋਈ ਆਂਦਾ ਮੈਂ ਜ਼ਿਆਦਾ ਪੈਸੇ ਨਹੀਂ ਦੇਦਾ, ਮੇਰੇ ਕੋਲੋਂ ਤਿੰਨ ਲੂਣ ਦੇ ਪੈਕਟ ਹੀ ਲੈ ਲਓ, ਮੈਂ ਇੰਨੇ ਕੁ ਦੇਣ ਜੋਗਾ, ਉਹਦਾ ਵੀ ਵਿੱਚ ਹਿੱਸਾ ਪੈ ਗਿਆ ਬਈ। ਤੋ ਸਾਰਿਆਂ ਦਾ ਵਿੱਚ ਮਿਲ ਕੇ ਤਾਂ ਹੀ ਸੰਗਤ ਹੈ। ਇਹ ਸੰਗਤ ਦੇ ਲੰਗਰ ਦੀ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਵਾਕਈ ਹੈਰਾਨਗੀ ਵਾਲੀ ਗੱਲ ਏ ਤੇ ਮੈਂ ਹੱਸ ਵੀ ਤਾਂ ਹੀ ਰਿਹਾ ਵਾਂ ਜਦੋਂ ਮੈਂ ਉੱਠ ਕੇ ਦੇਖਿਆ ਨਾ ਖਬਰਾਂ, ਤੇ ਮੈਨੂੰ ਜਦੋਂ ਖਬਰਾਂ ਸੁਣਨ ਨੂੰ ਮਿਲੀਆਂ ਇੰਡੀਅਨ ਦਾ ਇੰਡੀਅਨ ਮੀਡੀਆ ਜਿਹੜਾ ਉਹ ਇਸ ਤਰ੍ਹਾਂ ਟੀ ਆਰ ਪੀ ਦੀ ਖਾਤਰ ਸਿਰਫ। ਜਦੋਂ ਮੈਂ ਉੱਠਿਆ, ਮੈਂ ਦੇਖਿਆ ਜੀ ਪਾਕਿਸਤਾਨ ਦੇ ਤਕਰੀਬਨ ਓਵਰਆਲ ਮੁਲਕਾਂ ਤੇ ਓਵਰਆਲ ਜਿਹੜੇ ਸ਼ਹਿਰ ਨੇ, ਉੱਥੇ ਇੰਡੀਆ ਨੇ ਆਪਣਾ ਝੰਡਾ ਲਾ ਦਿੱਤਾ। ਇਸਲਾਮਾਬਾਦ ਵੀ ਕਬਜ਼ਾ ਹੋ ਗਿਆ, ਕਰਾਚੀ ਤੇ ਵੀ ਕਬਜ਼ਾ ਹੋ ਗਿਆ, ਲਾਹੌਰ ਤੇ ਵੀ ਹਮਲੇ ਹੋ ਗਏ ਨੇ। ਤੇ ਮੈਂ ਕਿਹਾ ਫਿਰ ਮੈਂ ਹੀ ਰਹਿ ਗਿਆ, ਬਾਕੀ ਸਾਰਾ ਤੇ ਮੈਨੂੰ ਲੱਗਦਾ ਕਬਜ਼ਾ ਹੀ ਹੋ ਗਿਆ। ਕਿ ਮਤਲਬ ਯਾਰ ਸਿਰਫ ਟੀ ਆਰ ਪੀ ਦੀ ਖਾਤਰ, ਲੋਕਾਂ ਨੂੰ ਬੇਵਕੂਫ ਬਣਾਉਣ ਦੀ ਖਾਤਰ ਇੰਨਾ ਕੁ ਝੂਠਾ ਪ੍ਰੋਪੇਗੈਂਡਾ, ਇੰਨੀਆਂ ਕੁ ਗੰਦੀ ਪੋਲਿਟਿਕਸ, ਇੰਨਾ ਕੁ ਘਟੀਆਪਨ। ਇਹ ਤੁਸੀਂ ਦੇਖੋ ਕਿ ਮੀਡੀਆ ਕਿਸ ਤਰ੍ਹਾਂ, ਇਲੈਕਟ੍ਰੋਨਿਕ ਮੀਡੀਆ, ਸੋਸ਼ਲ ਮੀਡੀਆ ਕਿਸ ਤਰ੍ਹਾਂ ਚੀਜ਼ਾਂ ਨੂੰ ਫੈਲਾਉਂਦਾ ਹੈ। ਸਿਰਫ ਪੈਸਿਆਂ ਦੀ ਖਾਤਰ, ਸਿਰਫ ਚੰਦ ਟੀ ਆਰ ਪੀ ਦੀ ਖਾਤਰ ਝੂਠੀਆਂ ਖਬਰਾਂ ਫੈਲਾਣਗੇ। ਭਾਈ ਸਰਬਜੀਤ ਸਿੰਘ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ। ਉਹਨਾਂ ਨੇ ਕਿਹਾ ਜਿਹਨੂੰ ਜੰਗ ਜੰਗ ਜਿਹੜੇ ਕਹਿ ਰਹੇ ਨਾ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸ਼ੌਕ ਹੈ, ਬੰਬ ਬੰਨ੍ਹ ਕੇ ਉਹਨਾਂ ਨੂੰ ਬਾਰਡਰ ਤੇ ਘੱਲੋ ਤੇ ਉਹਨਾਂ ਨੂੰ ਪਤਾ ਚੱਲੇ ਬੰਬ ਚੱਲਦੇ ਕਿੰਜ ਨੇ, ਤੇ ਬੰਬ ਚੱਲਦੇ ਦੇਖਣ ਵੀ ਤੇ ਉਹਨਾਂ ਨੂੰ ਹੋਸ਼ ਟਿਕਾਣੇ ਆਈਏਗਾ। ਤੇ ਵਾਕਈ ਸਿਰਫ ਸੋਸ਼ਲ ਮੀਡੀਆ ਤੇ ਬਹਿ ਕੇ, ਏਸੀ ਵਾਲੇ ਕਮਰਿਆਂ ਤੇ ਬਹਿ ਕੇ ਗੱਲਾਂ ਕਰ ਦੇਣੀਆਂ ਬਹੁਤ ਸੌਖੀਆਂ ਨੇ। ਮੈਂ ਬੇਨਤੀ ਕਰਾਂਗਾ ਜਿਹੜੇ ਮੀਡੀਆ ਦੇ ਲੋਕ ਨੇ, ਥੋੜ੍ਹੇ ਜਿਹੇ ਅਕਲ ਦੇ ਨਾਖੂਨ ਲਵੋ, ਥੋੜ੍ਹੇ ਜਿਹੇ ਸਮਝਦਾਰੀ ਨਾਲ ਕੰਮ ਲਵੋ। ਬਹੁਤ ਹੀ ਘਟੀਆਪਨ ਨੇ, ਆਪਣੇ ਲੋਕਾਂ ਦੇ ਅੰਦਰ ਹੀ ਦਹਿਸ਼ਤ ਫੈਲਾ ਰਹੇ ਹੋ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।